ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਕਿ ਤੁਸੀਂ ਪੁਤਲਾ ਫੂਕ ਮੁਜ਼ਾਹਰਾ ਕੀਤਾ, ਕੀ ਮਾਮਲਾ ਕੀ ਸੀ?
ਅ, ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਅੱਜ ਪੰ- ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਦਾ ਪੁਤਲਾ ਸਾੜਿਆ ਗਿਆ ਜੀ। ਪਿਛਲੇ ਦਿਨੀ ਤੁਸੀਂ ਸਟੇਟਮੈਂਟ ਵਾਇਰਲ ਦੇਖੀ, ਜਿਸ 'ਚ ਐਸਸੀ ਸਮਾਜ ਦੇ ਬਾਰੇ ਜਿਸ ਤਰੀਕੇ ਦੀ ਅ, ਆਪੱਤੀਜਨਕ ਜਾਤੀ ਸੂਚਕ ਸ਼ਬਦਾਵਲੀ ਯੂਜ਼ ਕੀਤੀ ਗਈ, ਪੰਜਾਬੀਅਤ ਨੂੰ ਵੱਡੀ ਠੇਸ ਪਹੁੰਚੀ। ਅ, ਵਾਲਮੀਕੀ ਅ, ਮਜ਼੍ਹਬੀ ਸਿੱਖ ਸਮਾਜ ਦੇ ਬਾਰੇ, ਅ, ਸਰਦਾਰ ਬੂਟਾ ਸਿੰਘ ਜੀ ਦੇ ਬਾਰੇ ਔਰ ਜਿਹੜੀ ਰੰਗ ਭੇਦ ਅ, ਰੰਗ ਭੇਦ ਪੂਰੀ ਦੁਨੀਆ 'ਚ ਇੱਕ ਸਮੱਸਿਆ ਹੈਗੀ ਹੈ। ਜਾਤ ਪਾਤ, ਰੰਗ ਭੇਦ ਸਭ ਕੁਝ ਜਿਹੜਾ ਵਾ ਉਹ ਇਸ ਚਵਲ ਰਾਜਾ ਵੜਿੰਗ ਦੇ ਜ਼ਬਾਨ ਤੋਂ ਨਿਕਲਿਆ। ਇਹਦੇ ਖਿਲਾਫ ਅੱਜ ਇਹਨਾਂ ਦਾ ਪੁਤਲਾ ਸਾੜਿਆ ਗਿਆ ਰਾਜਾ ਵੜਿੰਗ ਦਾ ਔਰ ਇਹ ਡਿਮਾਂਡ ਕੀਤੀ ਗਈ ਹੈ ਕਿ ਅ, ਜਲਦ ਤੋਂ ਜਲਦ ਐਸਸੀ ਐਸਟੀ ਦਾ ਪਰਚਾ ਦਾਇਰ ਕਰਕੇ ਇਸ ਬੰਦੇ ਨੂੰ ਜੇਲ੍ਹ ਭੇਜਿਆ ਜਾਵੇ ਤਾਂ ਕਿ ਇੱਕ ਨਜ਼ੀਰ ਕਾਇਮ ਹੋਵੇ। ਇਹ ਪਾਪ ਨਹੀਂ ਹੈਗਾ ਜਿਹਦੀਆਂ ਮਾਫੀਆਂ ਹੁੰਦੀਆਂ ਨੇ, ਇਹ ਜੁਰਮ ਹੈਗਾ ਔਰ ਜੁਰਮ ਦੀ ਸਜ਼ਾ ਜਿਹੜੀ ਹੈ ਨਾ, ਉਹ ਬਾਬਾ ਸਾਹਿਬ ਜੀ ਦੀ ਕੋਰਟ 'ਚ ਹੈਗੀ ਆ। ਔਰ ਕੋਰਟ ਦੇ ਵਿੱਚ ਜਿੱਦਾਂ ਕਿ ਸੂ ਮੋਟੋ ਲੈ ਲਿਆ ਗਿਆ ਐਸਸੀ ਕਮਿਸ਼ਨ ਵੱਲੋਂ, ਅ, ਸਰਦਾਰ ਜਸਵੀਰ ਸਿੰਘ ਗੜੀ ਜੀ ਵੱਲੋਂ, ਜਲਦ S C S T act book ਕਰਕੇ ਔਰ ਕਟਘਰੇ 'ਚ ਖੜਾ ਕਰਕੇ ਜੇਲ੍ਹ 'ਚ ਭੇਜਿਆ ਜਾਣਾ ਚਾਹੀਦਾ, ਤਾਂ ਕਿ ਇੰਨੀਆਂ ਵੱਡੇ ਮੁਕਾਮ ਤੇ ਪਹੁੰਚੇ ਹੋਏ ਲੋਕ ਜਦੋਂ ਉਹਨਾਂ ਦੀ ਧੌਣ 'ਚ ਮਨੂਵਾਦ ਦਾ ਕਿੱਲਾ ਹੁੰਦਾ, ਅ, ਪੂਰੀ ਪੰਜਾਬੀਅਤ ਨੂੰ ਠੇਸ ਪਹੁੰਚਾਈ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਬਾਰੇ ਬੋਲਿਆ, ਉਹਨਾਂ ਦੇ ਸੀਨੀਅਰ ਆਗੂ ਅ, ਲੇਟ ਸ਼੍ਰੀ ਅ, ਲੇਟ ਸਰਦਾਰ ਬੂਟਾ ਸਿੰਘ ਜੀ, ਉਹਨਾਂ ਦੇ ਬਾਰੇ ਬੋਲਿਆ ਔਰ ਜੋ ਸ਼ਬਦਾਵਲੀ ਯੂਜ਼ ਕੀਤੀ ਆ, ਉਹ ਕੋਈ ਚੰਗਾ ਮੈਸੇਜ ਨਹੀਂ ਗਿਆ ਪੰਜਾਬੀਅਤ ਲਈ। ਆਪਾਂ ਸਿਹਤ, ਸਿੱਖਿਆ, ਰੋਜ਼ਗਾਰ ਤੇ ਪੰਜਾਬੀਅਤ, ਪੰਜਾਬ, ਪੰਜਾਬੀਅਤ, ਇਨਸਾਨੀਅਤ ਦੀ ਗੱਲ ਕਰ ਰਹੇ ਹਾਂ, ਹਰ ਪੰਜਾਬੀ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਤ ਪਾਤ, ਧਰਮ, ਵਿਸ਼- ਪੰਥ ਵਿਸ਼ਵਾਸ ਦੇ ਉੱਤੇ ਉੱਠ ਕੇ। ਪਰ ਇੱਥੇ ਗਾਂਧੀ ਦੇ ਚੇਲੇ ਰਾਜਾ ਵੜਿੰਗ ਨੇ ਇੱਕ ਐਸੀ ਸਟੇਟਮੈਂਟ ਦਿੱਤੀ ਜਿੱਥੇ ਪੰਜਾਬੀਆਂ ਦਾ ਦਿਲ ਦੁਖੀ ਹੋਇਆ।
ਸਰ, ਕੀ ਕਾਰਨ ਮੰਨਦੇ ਹੋ ਕਿ ਵੀ ਜਿਵੇਂ ਕਿ ਵੱਡੇ ਅਹੁਦੇ ਦਾ ਇੱਕ ਲੀਡਰ ਹੋਣ ਦੇ ਨਾਤੇ ਫਿਰ ਵੀ ਇਹੋ ਜਿਹੇ ਬਿਆਨ ਆ ਜਿਹੜੇ ਆਣੇ ਤੇ ਕਿਤੇ ਨਾ ਕਿਤੇ?
ਇਹ ਇਹ ਆਪਾਂ ਨੂੰ ਕਈ ਵਾਰ ਰਾਹੁਲ ਗਾਂਧੀ ਦੀਆਂ ਅ, ਬਾਰੀ ਨਾਲ ਲਮਕੇ ਵੇਖਿਆ ਕਾਰਾਂ ਦੇ, ਕਈ ਵਾਰ ਇਹਨੂੰ ਰਾਹੁਲ ਗਾਂਧੀ ਦੇ ਸਿਕਿਉਰਿਟੀ ਗਾਰਡਾਂ ਕੋਲੋਂ ਜੂਤ ਪਰੇਡ ਹੁੰਦੇ ਵੇਖਿਆ। ਇਹ ਭਾਈ ਸਾਹਿਬ ਹੁਣੀ ਆਪ ਜੁੱਤੀਆਂ ਪਾਲਿਸ਼ ਕਰਕੇ ਕਿਸੇ ਮੁਕਾਮ ਤੇ ਪਹੁੰਚੇ ਨੇ, ਪਰ ਐਸਸੀ ਸਮਾਜ ਜਿੱਥੇ ਵੀ ਪਹੁੰਚਿਆ, ਚਾਹੇ ਕਿਸੇ ਪਾਰਟੀ 'ਚ ਵੀ ਪਹੁੰਚਿਆ, ਉਹ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਦੇ ਨਾਲ ਪਹੁੰਚਿਆ ਵਾ, ਜੋ ਸਾਨੂੰ ਹੱਕ ਹਕੂਕ, ਸਾਡੀਆਂ ਸੀਟਾਂ ਪੱਕੀਆਂ ਕਰਕੇ ਦਿੱਤੀਆਂ। ਨਹੀਂ ਤਾਂ ਇਹ ਤਾਂ ਸਾਨੂੰ ਕਮਰੇ 'ਚ ਵੀ ਨਾ ਵੜਨ। ਪਰ ਇਸ ਬੰਦੇ ਨੂੰ ਗਲਤਫਹਿਮੀ ਹੈਗੀ ਹੈ ਕਿ ਦਸ ਜਨਪਥ ਕਾਂਗਰਸ ਦੀਆਂ ਜੁੱਤੀਆਂ ਪਾਲਿਸ਼ ਕਰਦੇ ਬਾਕੀ ਹੋਣਗੇ, ਬਾਕੀ ਨਹੀਂ ਹੋਣਗੇ ਜੀ। ਆਪਾਂ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਨਾਲ ਪਹੁੰਚਿਆ।
ਸਰ, ਇੱਕ ਉਹਨਾਂ ਦਾ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਹੜੀ ਮਾਫੀ ਮੰਗੀ ਜਾ ਰਹੀ ਹੈ, ਮਾਫੀ ਮੰਗ ਲਈ ਹੈ।
ਮਾਫੀਆਂ ਦਾ ਕੋਈ ਸਿਸਟਮ ਨਹੀਂ ਹੈਗਾ ਜੀ। ਕਦੋਂ ਤੱਕ ਮਾਫੀਆਂ ਚੱਲਣਗੀਆਂ? ਇਹ ਕੋਈ ਧਾਰਮਿਕ ਅ, ਅ, ਤੀਰਥ ਸਥਾਨ ਨਹੀਂ ਹੈਗਾ ਜਿੱਥੇ ਜਾ ਕੇ ਮਾਫੀਆਂ ਹੋ ਜਾਣਗੀਆਂ। ਅਲੱਗ-ਅਲੱਗ ਧਰਮਾਂ 'ਚ ਮਾਫੀਆਂ ਦਾ ਪਾਪ ਧੋਣ ਦਾ ਪ੍ਰੋਵੀਜ਼ਨ ਹੁੰਦਾ। ਇਹ ਜੁਰਮ ਹੈਗਾ ਕਿਸੇ ਕੌਮ ਦੇ ਖਿਲਾਫ, ਕਿਸੇ ਰੰਗ ਭੇਦ ਨੀਤੀ ਦੇ ਤਹਿਤ, ਜਾਤ ਪਾਤ ਭੇਦਭਾਵ ਦੇ ਤਹਿਤ ਇੱਕ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ, ਇਤਿਹਾਸਿਕ ਜਿਨ੍ਹਾਂ ਦਾ ਸੁਨਹਿਰੀ ਇਤਿਹਾਸ ਹੈਗਾ, ਉਹਨਾਂ ਦੇ ਬਾਰੇ ਇਹ ਸ਼ਬਦਾਵਲੀ ਜਿਹੜੀ ਯੂਜ਼ ਕੀਤੀ ਹੈ, ਕਿਹਦੇ ਕਿਹਦੇ ਕੋਲ ਮਾਫੀ ਮੰਗੋਗੇ? ਪੂਰੇ ਪੰਜਾਬੀਅਤ ਨੂੰ ਠੇਸ ਪਹੁੰਚਾਈ ਹੈ, ਗੁਰੂ ਸਾਹਿਬ ਦੇ ਮਹਾਨ ਸਿੱਖੀ ਫਲਸਫੇ ਨੂੰ, ਜਾਤ ਪਾਤ ਰਹਿਤ ਸਿਧਾਂਤ, ਉਹਨੂੰ ਠੇਸ ਪਹੁੰਚਾਈ ਹੈ। ਇਹ ਬਾਬਾ ਸਾਹਿਬ ਦੀ ਅਦਾਲਤ 'ਚ ਹੀ ਮੁੱਸੇ ਮੁੱਕੇਗਾ ਔਰ ਐਸਸੀ ਐਸਟੀ ਐਕਟ ਦਰਜ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਐਸਸੀ ਭਾਈਚਾਰੇ ਨੂੰ ਮਤਲਬ ਵੀ ਇਹ ਮਾੜੀ ਸ਼ਬਦਾਵਲੀ ਬੋਲਦੇ?
ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ। ਸਰਦਾਰ ਚਰਨਜੀਤ ਸਿੰਘ ਚੰਨੀ ਅੱਜ ਅ, ਆਪ ਚੁੱਪ ਬੈਠੇ ਨੇ, ਪਰ ਚੰਨੀ ਜੀ ਬਾਰੇ ਵੀ ਕਿਸੇ ਟਾਈਮ ਜਾਖੜ ਨੇ ਮਾੜਾ ਬੋਲਿਆ ਸੀ। ਕਾਂਗਰਸ ਦੇ ਅੰਦਰ ਇਹ ਫਿਤਰਤ ਹੈਗੀ ਆ, ਇਹ ਅੱਜ ਦੀ।